ਜਦੋਂ ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼ਾਇਦ ਤਕਰੀਬਨ ਦਰਸ਼ਨ ਕੀਤੇ ਹੋਣਗੇ, ਜਿੱਥੇ ਪਹਿਲਾ ਜੰਗ ਹੋਇਆ, ਪਹਿਲਾ ਜੰਗ ਪਹਿਲੀ ਫਤਿਹ, ਉਹ ਜਿਹੜਾ ਸੀ ਮਹਾਰਾਜ ਨੇ ਕਿਲ੍ਹੇ ਦੀ ਰਚਨਾ ਕੀਤੀ, ਜਿੱਥੇ ਤਖਤ ਰਚੇ ਹਰਮੰਦਰ ਸਾਹਿਬ ਦੇ ਸਾਹਮਣੇ, ਉੱਥੇ ਸਤਿਗੁਰਾਂ ਨੇ ਕਿਲ੍ਹੇ ਦੀ ਉਸਵਾਰੀ ਕਰਵਾਈ। ਸੂਰਮਿਆਂ ਨੂੰ ਜਿਹੜਾ ਸੀ ਉਹ ਵੀਰ ਰਸੀ ਰੂਪ ਦਿੱਤਾ, ਸ਼ਸਤਰਧਾਰੀ ਰੂਪ ਦਿੱਤਾ, ਸੰਤ ਦੇ ਨਾਲ ਨਾਲ ਸਤਿਗੁਰੂ ਜੀ ਨੇ ਸਿਪਾਹੀ ਬਣਾ ਦਿੱਤਾ। ਉਸ ਵੇਲੇ ਹਕੂਮਤਾਂ ਜਿਹੜੀਆਂ ਸੀ ਉਹਨਾਂ ਨੂੰ ਇਸ ਗੱਲ ਦਾ ਡਰ ਪਿਆ ਤੇ ਉਹਨਾਂ ਨੇ ਫਿਰ ਬਾਦਸ਼ਾਹ ਨੂੰ ਜਿਹੜੀ ਸੀ ਉਹ ਚੁੱਕਣਾ ਦੇਣੀ ਸ਼ੁਰੂ ਕੀਤੀ। ਕਾਰਨ ਇਹੋ ਬਣਦਾ ਸਤਿਗੁਰੂ ਜੀ ਦੇ ਗਵਾਲੀਅਰ ਦੇ ਕਿਲ੍ਹੇ ਵਿੱਚ ਜਾਣ ਦਾ ਵੀ। ਉਸ ਵੇਲੇ ਬਾਦਸ਼ਾਹ ਦੇ ਕੰਨ ਭਰੇ ਗਏ। ਉਸ ਵੇਲੇ ਕਿਹਾ ਗਿਆ ਕਿ ਉਹਨਾਂ ਨੇ ਫੌਜਾਂ ਤਿਆਰ ਕੀਤੀਆਂ ਨੇ, ਤਖਤ ਬਣਾ ਲਏ, ਕਿਲ੍ਹੇ ਬਣਾ ਲਏ, ਉਹ ਦਿਨ ਦੂਰ ਨਹੀਂ ਜਿੱਦਣ ਤੇਰੇ ਤਖਤ ਨੂੰ ਹੱਥ ਪਾਉਣਗੇ। ਚਲੋ ਜਹਾਂਗੀਰ ਨੇ ਸੋਚਿਆ ਕਿ ਮੈਂ ਇਸੇ ਤਰ੍ਹਾਂ ਚਾਲ ਵਿੱਚ ਕਾਮਯਾਬ ਹੋ ਜਾਵਾਂਗਾ। ਗੁਰੂ ਹਰਗੋਬਿੰਦ ਸਾਹਿਬ ਨੂੰ ਦਿੱਲੀ ਬੁਲਾਇਆ ਗਿਆ। ਮਹਾਰਾਜ ਵੀ ਉਹ ਦਿਨ ਉਡੀਕ ਰਹੇ ਸਨ ਜਿਹੜਾ ਪ੍ਰਣ ਹਰਮੰਦਰ ਸਾਹਿਬ ਦੇ ਸਾਹਮਣੇ ਖਲੋ ਕੇ ਸਤਿਗੁਰਾਂ ਨੇ ਲਿਆ ਸੀ, ਚੰਦੂ ਨੂੰ ਨੱਕ ਵਿੱਚ ਨਕੇਲ ਪਾ ਕੇ ਲਿਆਉਣ ਦਾ। ਦਿੱਲੀ ਗਏ ਸਤਿਗੁਰੂ ਜੀ। ਉਸ ਵੇਲੇ ਬਾਦਸ਼ਾਹ ਨੇ ਚਾਲ ਖੇਡੀ ਤੇ ਸਤਿਗੁਰੂ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਭੇਜਿਆ ਗਿਆ। ਕਾਰਨ ਸਤਿਗੁਰਾਂ ਨੇ ਆਪ ਬਣਾਇਆ, ਕਿਉਂਕਿ ਉਹ 52 ਰਾਜੇ ਨਰਕ ਵਾਲੀ ਜ਼ਿੰਦਗੀ ਬਤੀਤ ਕਰ ਰਹੇ ਸਨ, ਜਿਨ੍ਹਾਂ ਦੀ ਛੁੱਟਣ ਦੀ ਉਮੀਦ ਹੀ ਮੁੱਕ ਚੁੱਕੀ ਸੀ। ਕੇਸ ਜਿਹੜੇ ਸਨ ਉਹ ਜੁੜੇ ਹੋਏ, ਜੁੜਾਵਾਂ ਪਈਆਂ ਸਨ, ਜੂਆਂ ਚੱਲਦੀਆਂ ਸਨ, ਬਸਤਰ ਫਟੇ ਹੋਏ, ਭੋਜਨ ਦੇ ਵਿੱਚ ਰੋਜ਼ ਉਹਨਾਂ ਨੂੰ ਜ਼ਹਿਰ ਪਾ ਕੇ ਦਿੱਤਾ ਜਾ ਰਿਹਾ ਸੀ। ਉਹ ਜ਼ਹਿਰ ਜਿਹੜਾ ਅੱਜ ਜਿਹੜੇ ਜੇਲ੍ਹਾਂ ਵਿੱਚ ਨੌਜਵਾਨ ਬੈਠੇ ਉਹਨਾਂ ਨੂੰ ਜਿਹੜਾ ਸੀ ਉਹ ਜ਼ਹਿਰ ਦਿੱਤਾ ਜਾਂਦਾ ਹੈ ਭੋਜਨ ਵਿੱਚ ਪਾ ਕਰਕੇ, ਜਿਨ੍ਹਾਂ ਦੇ ਨਾਲ ਉਹਨਾਂ ਦੀ ਬਿਰਤੀ, ਸੋਚਣ ਸ਼ਕਤੀ ਖਤਮ ਹੋ ਜਾਵੇ, ਸਰੀਰ ਦੀ ਤਾਕਤ ਅੰਦਰੋਂ ਜਿਹੜੀ ਉਹ ਮੁੱਕ ਜਾਵੇ। ਤਾਂਹੀਓ ਏਡੇ ਏਡੇ ਕਮਾਈ ਵਾਲੇ ਪੜ੍ਹੇ ਲਿਖੇ ਨੌਜਵਾਨ ਜਿਹੜੇ ਜੇਲ੍ਹਾਂ ਵਿੱਚ ਬੈਠੇ ਆ, ਜਿਨ੍ਹਾਂ ਨੂੰ ਸਾਲਾਂ ਦਾ ਸਮਾਂ ਹੋਇਆ, ਅੱਜ ਉਹਨਾਂ ਨੂੰ ਕਿਤੇ ਸਾਹਮਣੇ ਲਿਆਂਦਾ ਵੀ ਜਾਂਦਾ ਤੇ ਉਹਨਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਇਹ ਸਰਕਾਰਾਂ ਇਸੇ ਤਰ੍ਹਾਂ ਕਰਦੀਆਂ ਆਈਆਂ, ਪਰ ਗੁਰੂ ਹਰਗੋਬਿੰਦ ਸਾਹਿਬ ਵਰਗਾ ਪਰਉਪਕਾਰੀ ਕੌਣ ਹੈ ਜੀ? ਸਤਿਗੁਰੂ ਗਵਾਲੀਅਰ ਦੇ ਕਿਲ੍ਹੇ ਜਾਂਦੇ ਨੇ। ਉੱਥੇ ਜਾ ਕਰਕੇ ਸਤਿਗੁਰੂ ਜੀ ਨੇ ਫਿਰ ਉਹਨਾਂ ਦੀ ਜਿਹੜੀ ਜ਼ਿੰਦਗੀ ਸੀ ਉਹਦੇ ਵਿੱਚ ਸੁਧਾਰ ਲਿਆਂਦਾ। ਹਰਦਾਸ ਜਿਹੜਾ ਉੱਥੋਂ ਦਾ ਜੇਲਰ ਸੀ, ਚੰਦੂ ਨੇ ਯਤਨ ਕੀਤਾ ਸੀ ਕਿ ਜ਼ਹਿਰ ਵਾਲੀ ਪੁਸ਼ਾਕ ਮਹਾਰਾਜ ਨੂੰ ਪਵਾ ਕਰਕੇ ਇਹਨਾਂ ਨੂੰ ਖਤਮ ਕਰ ਦਿੱਤਾ ਜਾਵੇ, ਪਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਰਦਾਸ ਨੇ ਪਹਿਲਾਂ ਹੀ ਕਹਿ ਦਿੱਤਾ, ਕਹਿੰਦਾ ਮਹਾਰਾਜ ਜਿਹੜੀ ਪੁਸ਼ਾਕ ਆਈ ਹੈ ਇਹਨੂੰ ਜ਼ਹਿਰ ਲੱਗਾ। ਸਤਿਗੁਰੂ ਕਹਿਣ ਲੱਗੇ ਅੱਜ ਇਹ ਪੁਸ਼ਾਕ ਚੰਦੂ ਨੂੰ ਪਵਾਈ ਜਾਵੇਗੀ। ਉਹ ਦਿਨ ਦੂਰ ਨਹੀਂ ਕਿ ਇਹਦਾ ਅਸਰ ਤੁਹਾਨੂੰ ਦੇਖਣ ਨੂੰ ਮਿਲੇਗਾ। ਚਲੋ, ਜਦੋਂ 40 ਦਿਨ ਦਾ ਸਮਾਂ ਉੱਪਰ ਹੁੰਦਾ ਹੈ, ਵੱਖ-ਵੱਖ ਵਿਦਵਾਨਾਂ ਨੇ ਦਿਨ ਲਿਖੇ ਨੇ, ਕਿਸੇ ਨੇ 40 ਦਿਨ, ਕਿਸੇ ਨੇ ਕੁਝ ਮਹੀਨਿਆਂ ਦਾ ਜ਼ਿਕਰ ਕੀਤਾ ਹੈ। ਉਹਦੇ ਵਿੱਚ ਫਿਰ ਸਾਈਂ ਮੀਆਂ ਮੀਰ ਜੀ ਕਮਾਈ ਵਾਲੇ ਪੂਰਨ ਮਹਾਂਪੁਰਖ, ਇਸਲਾਮ ਦੇ ਵਿੱਚ ਜਿਨ੍ਹਾਂ ਦਾ ਬਹੁਤ ਸਤਿਕਾਰ ਸੀ, ਅਦਬ ਸੀ, ਉਹ ਜਦੋਂ ਪੰਜਾਬ ਦੇ ਵਿੱਚ ਬਗਾਵਤ ਉੱਠਣ ਲੱਗੀ, ਸੰਗਤਾਂ ਨੇ, ਸਿੱਖਾਂ ਨੇ ਦੇਖਿਆ ਕਿ ਗੁਰੂ ਅਰਜਨ ਦੇਵ ਸਾਹਿਬ ਦੀ ਸ਼ਹਾਦਤ ਹੋਈ, ਗੁਰੂ ਹਰਗੋਬਿੰਦ ਸਾਹਿਬ ਨੂੰ ਗਵਾਲੀਅਰ ਦੇ ਕਿਲ੍ਹੇ ਭੇਜ ਦਿੱਤਾ ਹੈ, ਹੁਣ ਆਪਾਂ ਨੂੰ ਵੀ ਯਤਨ ਕਰਨਾ ਚਾਹੀਦਾ ਹੈ, ਇਸ ਤਰ੍ਹਾਂ ਚੁੱਪ ਕਰਕੇ ਬੈਠਣਾ ਸਹੀ ਨਹੀਂ। ਸਾਈਂ ਮੀਆਂ ਮੀਰ ਨੇ ਇਹ ਆਵਾਜ਼ ਸੁਣੀ, ਉਹ ਬੰਦਗੀ ਵਾਲੇ ਸਨ ਜੀ। ਇਹ ਨਹੀਂ ਕਿ ਇਸ ਤਰ੍ਹਾਂ ਦਾ ਸਮਾਂ ਬਣਿਆ ਤੇ ਉਹ ਘਰ ਵਿੱਚ ਬੈਠ ਗਏ ਹੋਣ, ਮਾਲਾ ਫੜ ਕੇ ਲੁੱਕ ਕੇ ਬੈਠੇ ਹੋਣ। ਸਾਈਂ ਮੀਆਂ ਮੀਰ ਪਹਿਲਾਂ ਵੀ ਗੁਰੂ ਅਰਜਨ ਦੇਵ ਸਾਹਿਬ ਦੇ ਕੋਲ ਗਏ, ਮਹਾਰਾਜ ਦੀ ਆਗਿਆ ਨਹੀਂ ਮਿਲੀ। ਹੁਣ ਸਾਈਂ ਮੀਆਂ ਮੀਰ ਜਹਾਂਗੀਰ ਦੇ ਕੋਲ ਗਏ। ਜਹਾਂਗੀਰ ਵੀ ਸਾਈਂ ਮੀਆਂ ਮੀਰ ਦਾ ਅਦਬ ਰੱਖਦਾ ਸੀ। ਉਹਨੇ ਫਿਰ ਸਾਈਂ ਮੀਆਂ ਮੀਰ ਨੂੰ ਪੁੱਛਿਆ ਸੀ, ਕਹਿਣ ਲੱਗਾ, ਮੈਨੂੰ ਇਹ ਦੱਸੋ ਕਿ ਪੂਰਨ ਸੰਤ ਕੌਣ ਹੁੰਦਾ ਹੈ? ਸਾਈਂ ਮੀਆਂ ਮੀਰ ਦੱਸਦੇ ਨੇ, ਕਹਿੰਦੇ ਉਹ ਸੰਤ ਪੂਰਨ ਸਨ ਜਿਨ੍ਹਾਂ ਨੂੰ ਤੂੰ ਸ਼ਹੀਦ ਕਰਵਾਇਆ, ਗੁਰੂ ਅਰਜਨ ਦੇਵ ਸਾਹਿਬ। ਹੁਣ ਉਹਨਾਂ ਦਾ ਸੁਪੁੱਤਰ ਸਾਹਿਬਜ਼ਾਦਾ ਗੱਦੀ ਤੇ ਬੈਠਾ ਹੈ, ਜਿਨ੍ਹਾਂ ਨੂੰ ਤੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਭੇਜਿਆ ਹੈ, ਇਹ ਪੂਰਨ ਸੰਤ ਨੇ। ਤੇ ਜਹਾਂਗੀਰ ਕਹਿੰਦਾ, ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ? ਉਹ ਕਹਿਣ ਲੱਗੇ ਕਿ ਜਦੋਂ ਅਸੀਂ ਰੱਬ ਦੀ, ਖੁਦਾ ਦੀ ਇਬਾਦਤ ਵਿੱਚ ਬੈਠਦੇ ਹਾਂ ਨਾ, ਜਦੋਂ ਅਸੀਂ ਬੰਦਗੀ ਕਰਦੇ ਹਾਂ, ਸਿਮਰਨ ਕਰਦੇ ਹਾਂ, ਜਦੋਂ ਅਸੀਂ ਸੂਫੀ ਲੋਕ ਮਨ ਕਰਕੇ ਦਰਗਾਹ ਦੇ ਵਿੱਚ ਪਹੁੰਚਦੇ ਹਾਂ, ਕਹਿੰਦਾ ਸੁਣ ਜਹਾਂਗੀਰ, ਉਹ ਦਰਗਾਹ ਦਾ ਦਰਵਾਜ਼ਾ ਖੁੱਲ੍ਹਦਾ ਹੈ। ਉਸ ਦਰਗਾਹ ਦੇ ਦਰਵਾਜ਼ੇ ਨੂੰ ਜਦੋਂ ਖੁੱਲ੍ਹਦਿਆਂ ਦੇਖੀਦਾ ਹੈ ਨਾ, ਉਹਦੇ ਅੰਦਰ ਇੱਕ ਸਿੰਘਾਸਨ ਲੱਗਾ ਹੈ। ਉਹ ਸਿੰਘਾਸਨ ਦੇ ਉੱਤੇ ਜੋ ਗੁਰੂ ਨਾਨਕ ਸਾਹਿਬ ਦੀ ਗੱਦੀ ਦਾ ਮਾਲਕ ਹੁੰਦਾ ਹੈ, ਉਹ ਬੈਠਾ, ਸਾਨੂੰ ਉਹਦੇ ਦਰਸ਼ਨ ਹੁੰਦੇ। ਇਸ ਲਈ ਇਹ ਅਸੀਂ ਜਾਣਦੇ ਹਾਂ, ਜਿਹੜੇ ਇਬਾਦਤ ਕਰਨ ਵਾਲੇ ਹਾਂ, ਰੱਬ ਦੀ ਖੁਦਾ ਦੀ ਬੰਦਗੀ ਕਰਨ ਵਾਲੇ, ਉਹ ਅਸੀਂ ਜਾਣਦੇ ਹਾਂ ਕਿ ਪੂਰਨ ਸੰਤ ਕੌਣ ਹੈ ਤੇ ਗੁਰੂ ਨਾਨਕ ਸਾਹਿਬ ਦੀ ਜੋਤ, ਗੁਰੂ ਹਰਗੋਬਿੰਦ ਸਾਹਿਬ ਤੇ ਗੁਰੂ ਅਰਜਨ ਦੇਵ ਸਾਹਿਬ ਕੌਣ। ਯਾਨੀ ਕਿ ਸਾਈਂ ਮੀਆਂ ਮੀਰ ਦੀ ਸੁਰਤ ਕਿੱਡੀ ਮਹਾਨ ਹੋਵੇਗੀ, ਜਿਹੜਾ ਪ੍ਰਤੱਖ ਹਰ ਗੁਰੂ ਅਰਜਨ ਦੇਵ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਤਾਰੀਫ ਦੇ ਵਿੱਚ ਬੋਲ ਬਚਨ ਕਹਿ ਰਹੇ ਸਨ। ਜਹਾਂਗੀਰ ਦਾ ਇਹ ਸੁਣ ਕੇ ਅੰਦਰ ਡਰਦਾ ਹੈ, ਪਰ ਕੁਝ ਇਤਿਹਾਸਕਾਰ ਕਹਿੰਦੇ ਨੇ ਕਾਰਨ ਭਾਈ ਜੇਠਾ ਵੀ ਬਣਦਾ ਹੈ। ਉਹ ਜਦੋਂ ਜਹਾਂਗੀਰ ਰਾਤ ਨੂੰ ਸ਼ੇਰ ਬਣ ਕੇ ਛਾਤੀ ਤੇ ਬੈਠੇ ਜਾ ਕੇ, ਫਿਰ ਦੂਜੇ ਦਿਨ ਨਜ਼ੂਮੀਏ ਦਾ ਭੇਸ ਧਾਰ ਕਰਕੇ ਗਏ ਤੇ ਜਹਾਂਗੀਰ ਨੂੰ ਦੱਸ ਦਿੱਤਾ ਸੀ, ਜੇ ਸਤਿਗੁਰੂ ਬਾਹਰ ਨਾ ਆਏ ਤੇ ਤੇਰਾ ਫਿਰ ਅੱਜ ਅਖੀਰਲਾ ਦਿਨ ਹੋਵੇ। ਚਲੋ ਉਹਨੇ ਆਪਣੇ ਵੱਲੋਂ ਚਾਲ ਖੇਡੀ, ਚਿੱਠੀ ਭੇਜੀ, ਪੱਤਰ ਭੇਜਿਆ ਕਿ ਸਤਿਗੁਰਾਂ ਨੂੰ ਲਿਆਂਦਾ ਜਾਏ। ਸਤਿਗੁਰੂ ਕਹਿੰਦੇ ਸਾਡੇ ਜੋ ਆਉਣ ਦਾ ਕਾਰਨ ਉਹ ਇਹੋ ਹੈ ਕਿ ਇਹ ਜਿਹੜੇ ਰਾਜੇ ਨੇ ਇਹਨਾਂ ਦੀ ਰਿਹਾਈ ਚਾਹੀਦੀ।
ਚਲੋ ਜਹਾਂਗੀਰ ਪਹਿਲਾਂ ਤੇ ਗੱਲ ਮੰਨੇ ਨਾ, ਪਰ ਉਹਨੂੰ ਫੇਰ ਰਾਤ ਵਾਲਾ ਸੀਨ ਯਾਦ ਆਵੇ। ਫਿਰ ਉਹ ਜਹਾਂਗੀਰ ਛੱਡਣ ਵਾਸਤੇ ਤਿਆਰ ਹੋਇਆ, ਕਹਿਣ ਲੱਗਾ ਜਿੰਨੇ ਤੁਹਾਡੇ ਜਾਮੇ ਨੂੰ ਫੜ ਕੇ, ਪੱਲਿਆਂ ਨੂੰ ਫੜ ਕੇ ਬਾਹਰ ਆ ਜਾਣ, ਓਨੇ ਰਾਜੇ ਰਿਹਾ ਕਰ ਦਿੱਤੇ ਜਾਣਗੇ। ਇਹ ਵੀ ਉਹਨੇ ਕਿਹਾ ਗਿਆ ਕਿ ਇਹਨਾਂ ਦੇ ਤੁਸੀਂ ਜਾਮਨ ਬਣੋ। ਜਾਮਨ ਹੁੰਦਾ ਹੈ ਕਿ ਇਹਨਾਂ ਦੀ ਗਵਾਹੀ ਤੁਸੀਂ ਦਿਓ। ਜਿਸ ਤਰ੍ਹਾਂ ਆਪਾਂ ਕਿਸੇ ਦੀ ਜ਼ਮਾਨਤ ਲੈਣੀ ਹੋਵੇ ਤੇ ਉਹਦੀ ਗਵਾਹੀ ਦੇਣੀ ਪੈਂਦੀ ਹੈ, ਇੰਨਾ ਕੁ ਹਰਜਾਨਾ ਉਹ ਜਿਹੜਾ ਮੰਨਣ ਭਰਿਆ ਜਾਂਦਾ ਹੈ, ਬੰਦਾ ਕਹਿੰਦਾ ਮੈਂ ਤਿਆਰ ਹਾਂ, ਜੇ ਕਿਤੇ ਚਲਾ ਗਿਆ ਤੇ ਮੈਂ ਉਹਦੀ ਜ਼ਮਾਨਤ ਭਰਾਂਗਾ। ਸਤਿਗੁਰਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦੇ ਜਾਮਨ ਬਣੋ। ਗੁਰੂ ਹਰਗੋਬਿੰਦ ਸਾਹਿਬ ਸੱਚਾ ਪਾਤਸ਼ਾਹ ਏਡੇ ਪਰਉਪਕਾਰੀ, ਉਹਨਾਂ 52 ਰਾਜਿਆਂ ਦੇ ਜਿਹੜੇ ਨਰਕਾਂ ਵਾਲੀ ਜ਼ਿੰਦਗੀ ਤੇ ਉਮੀਦ ਛੱਡ ਚੁੱਕੇ ਸਨ ਕਿ ਸਾਨੂੰ ਵੀ ਕਦੇ ਰਿਹਾਈ ਮਿਲੇਗੀ, ਉਹਨਾਂ ਨੂੰ ਰਿਹਾ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਕਰਵਾਇਆ। ਮਹਾਰਾਜ ਨੇ ਉਹ ਜਿਹੜਾ ਕੀਮਤੀ 52 ਕਲੀਆਂ ਵਾਲਾ ਚੋਲਾ ਕੁਢਾਣੀ ਨਗਰ ਜਿਹੜਾ ਅੱਜ ਸੁਸ਼ੋਭਿਤ ਹੈ, ਉਹ ਮਹਾਰਾਜ ਨੇ ਆਪਣੇ ਤਨ ਤੇ ਧਾਰਿਆ। ਉਹਨਾਂ ਰਾਜਿਆਂ ਨੂੰ ਉਹ ਕਲੀਆਂ ਫੜਾ ਕਰਕੇ ਬਾਹਰ ਲਿਆਂਦਾ। ਉਹਨਾਂ ਨੂੰ ਸਤਿਗੁਰੂ ਜੀ ਨੇ ਰਿਹਾਈ ਦਵਾਈ ਤੇ ਸਤਿਗੁਰੂ ਬੰਦੀ ਛੋੜ ਦਾਤਾ ਕਹਾਏ।